ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel VICKY CLASS24 ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀਆਂ ਯੂਨੀਵਰਸਿਟੀਆਂ ਬਾਰੇ। ਪੰਜਾਬ ਦੇ ਜਿੰਨੇ ਵੀ ਸਿੱਖਿਆ ਸੰਸਥਾਵਾਂ ਨੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਯੂਨੀਵਰਸਿਟੀਆਂ ਬਾਰੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਤਾਂ ਪਹਿਲਾਂ ਗੱਲ ਕਰਾਂਗੇ ਆਪਾਂ punjab university ਦੀ। punjab university ਜੋ ਕਿੱਥੇ ਹੈ ਜੀ? ਚੰਡੀਗੜ੍ਹ ਵਿੱਚ ਹੈ। ਤੇ ਜੇਕਰ ਗੱਲ ਕਰੀਏ ਆਪਾਂ, ਪਹਿਲੀ ਵਾਰ ਇਹ 1882 ਵਿੱਚ ਲਾਹੌਰ ਵਿੱਚ, ਪਾਕਿਸਤਾਨ ਵਿੱਚ ਬਣਾਈ ਗਈ ਸੀ। ਪਰ ਜਦੋਂ ਵੰਡ ਹੋਈ ਸੀ ਭਾਰਤ ਪਾਕਿਸਤਾਨ ਦੀ 1947 ਤੋਂ ਬਾਅਦ, ਇਸ ਨੂੰ ਚੰਡੀਗੜ੍ਹ ਵਿੱਚ ਬਣਾਇਆ ਗਿਆ। ਇਹ ਵੀ ਆਪਣੇ ਯਾਦ ਰੱਖਣਾ ਹੈ, punjab university ਜੋ ਕਿ ਚੰਡੀਗੜ੍ਹ ਵਿੱਚ ਹੈ। ਦੂਜੀ ਯੂਨੀਵਰਸਿਟੀ ਗੱਲ ਕਰ ਲੈਂਦੇ ਹਾਂ ਜੀ, ਇਹ ਹੈਗੀ ਹੈ ਪੰਜਾਬੀ ਯੂਨੀਵਰਸਿਟੀ। ਜਿਹੜੀ ਚੰਡੀਗੜ੍ਹ ਵਿੱਚ ਹੈ, ਉਹ ਤਾਂ ਹੈਗੀ ਹੈ punjab university. ਜਿਹੜੀ ਪਟਿਆਲੇ ਵਿੱਚ ਹੈ, ਉਹ ਹੈਗੀ ਹੈ ਪੰਜਾਬੀ ਯੂਨੀਵਰਸਿਟੀ। ਕਿੱਥੇ ਹੈ ਜੀ ਇਹ? ਪਟਿਆਲੇ ਵਿੱਚ। ਇਹਦੀ ਸਥਾਪਨਾ ਕਦੋਂ ਹੋਈ ਸੀ? 24 ਜੂਨ 1962 ਵਿੱਚ ਇਹ ਬਣਾਈ ਗਈ ਸੀਗੀ ਪੰਜਾਬ ਸਰਕਾਰ ਦੁਆਰਾ। ਹਾਂਜੀ, ਆਪਾਂ ਅੱਗੇ ਗੱਲ ਕਰਦੇ ਹਾਂ ਜੀ। ਤੀਜੀ ਯੂਨੀਵਰਸਿਟੀ ਹੈ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਇਹ ਇੱਕ ਪ੍ਰਾਈਵੇਟ ਯੂਨੀਵਰਸਿਟੀ ਹੈ, ਪਰ ਬਹੁਤ ਹੀ ਜ਼ਿਆਦਾ ਫੇਮਸ ਯੂਨੀਵਰਸਿਟੀ ਹੈ ਇਹ ਆਪਣੇ ਪੰਜਾਬ ਦੀ, ਪੂਰੇ ਭਾਰਤ ਦੀ ਲਾ ਲਓ। ਤਾਂ ਇਹ ਕਿੱਥੇ ਹੈ ਜੀ? ਇਹ ਫਗਵਾੜਾ ਵਿੱਚ ਹੈ। ਕਿੱਥੇ? ਫਗਵਾੜਾ ਵਿੱਚ ਹੈ। ਇਹਦੀ ਸਥਾਪਨਾ ਕਦੋਂ ਹੋਈ ਸੀ? 2005 ਵਿੱਚ ਇਹਦੀ ਸਥਾਪਨਾ ਕੀਤੀ ਗਈ ਸੀ। ਇਹਦਾ ਸੰਸਥਾਪਕ ਕੌਣ ਸੀ ਬਈ? ਬਲਦੇਵ ਰਾਜ ਮਿੱਤਲ। ਬਲਦੇਵ ਰਾਜ ਮਿੱਤਲ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਸੰਸਥਾਪਕ ਸਨ। ਚੌਥੀ ਯੂਨੀਵਰਸਿਟੀ ਹੈ ਜੀ ਚੰਡੀਗੜ੍ਹ ਯੂਨੀਵਰਸਿਟੀ। ਚੰਡੀਗੜ੍ਹ ਯੂਨੀਵਰਸਿਟੀ ਹੈਗੀ ਹੈ ਚੰਡੀਗੜ੍ਹ ਵਿੱਚ ਹੈ ਜੀ। ਇਹਦੀ ਸਥਾਪਨਾ ਹੋਈ ਸੀ 2012 ਵਿੱਚ ਤੇ ਇਹਦੇ ਸੰਸਥਾਪਕ ਕੌਣ ਨੇ? ਸਤਨਾਮ ਸਿੰਘ ਸੰਧੂ ਇਹਦੇ ਸੰਸਥਾਪਕ ਨੇ। ਇਹ ਵੀ ਆਪਣੇ ਜ਼ਰੂਰ ਯਾਦ ਰੱਖਣਾ ਹੈ ਕਿ ਕਿਸ ਦੁਆਰਾ ਕਿਹੜੀ ਯੂਨੀਵਰਸਿਟੀ ਬਣਾਈ ਗਈ ਸੀ ਤੇ ਕਦੋਂ, ਇਹਦੇ ਸੰਨ ਤੇ ਕਿਹਨੇ ਬਣਾਈ ਸੀ। ਇਹ ਆਪਾਂ ਨੇ ਦੋ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਨੇ, ਇਹ ਯਾਦ ਰੱਖਣੀਆਂ ਨੇ, ਕਿਉਂਕਿ ਪੇਪਰ ਵਿੱਚ ਐਵੇਂ ਕੁਐਸਚਨ ਆਉਂਦੇ ਨੇ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਕਦੋਂ ਬਣੀ, ਇਹਦਾ ਸੰਸਥਾਪਕ ਕੌਣ ਹੈ ਜਾਂ ਕਿਹੜੇ ਸਥਾਨ ਤੇ ਹੈ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਪੰਜਵੀਂ ਯੂਨੀਵਰਸਿਟੀ ਹੈ ਥਾਪਰ ਯੂਨੀਵਰਸਿਟੀ। ਇਹ ਵੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਹੈ। ਇਹ ਹੈਗੀ ਪਟਿਆਲੇ ਵਿੱਚ। ਇਹਦੀ ਸਥਾਪਨਾ ਹੋਈ ਸੀ 1956 ਵਿੱਚ ਇਹਦੀ ਸਥਾਪਨਾ ਹੋਈ ਸੀ। ਤੇ ਇਹਦੇ ਸੰਸਥਾਪਕ ਕੌਣ ਨੇ ਜੀ? ਕਰਮਚੰਦ। ਕਰਮਚੰਦ ਇਸ ਯੂਨੀਵਰਸਿਟੀ ਦੇ ਸੰਸਥਾਪਕ ਨੇ।
ਅਗਲੀ ਯੂਨੀਵਰਸਿਟੀ ਹੈ ਚਿਤਕਾਰਾ ਯੂਨੀਵਰਸਿਟੀ। ਚਿਤਕਾਰਾ ਯੂਨੀਵਰਸਿਟੀ, ਇਹ ਵੀ ਪ੍ਰਾਈਵੇਟ ਯੂਨੀਵਰਸਿਟੀ ਹੈ। ਇਹ ਕਿੱਥੇ ਹੈ ਜੀ? ਰਾਜਪੁਰਾ ਵਿੱਚ। ਸਥਾਪਨਾ 2010 ਨੂੰ ਇਹਦੀ ਸਥਾਪਨਾ ਹੋਈ ਸੀ ਤੇ ਸੰਸਥਾਪਕ ਕੌਣ ਨੇ ਜੀ ਇਹਦੇ? ਡਾਕਟਰ ਅਸ਼ੋਕ ਚਿਤਕਾਰਾ ਅਤੇ ਇਹਦੀ ਪਤਨੀ ਡਾਕਟਰ ਮਧੂ ਚਿਤਕਾਰਾ। ਇਹਨਾਂ ਦੁਆਰਾ ਇਹ ਯੂਨੀਵਰਸਿਟੀ ਦੀ ਸਥਾਪਨਾ ਕੀਤੀ ਗਈ ਸੀ। ਹਾਂਜੀ, ਅੱਗੇ ਚੱਲਦੇ ਹਾਂ। ਅਗਲੀ ਯੂਨੀਵਰਸਿਟੀ ਹੈ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ। ਗੁਰੂ ਨਾਨਕ ਦੇਵ ਯੂਨੀਵਰਸਿਟੀ, ਇਹ ਹੈਗੀ ਜੀ ਅੰਮ੍ਰਿਤਸਰ ਵਿੱਚ ਹੈ। ਇਹਦੀ ਸਥਾਪਨਾ ਕਦੋਂ ਹੋਈ ਸੀ? 1969 ਵਿੱਚ। ਇਹ ਪੰਜਾਬ ਸਰਕਾਰ ਦੁਆਰਾ ਬਣਾਈ ਗਈ ਯੂਨੀਵਰਸਿਟੀ ਹੈ। ਇਹ ਇੱਕ ਸਰਕਾਰੀ ਯੂਨੀਵਰਸਿਟੀ ਹੈ, ਪੰਜਾਬ ਸਰਕਾਰ ਦੁਆਰਾ ਬਣਾਈ ਗਈ। ਅਗਲੀ ਯੂਨੀਵਰਸਿਟੀ ਦੀ ਗੱਲ ਕਰ ਲੈਂਦੇ ਹਾਂ, Doctor B R Ambedkar National Institute of Technology। ਇਹ ਕਿੱਥੇ ਹੈ ਜੀ? ਜਲੰਧਰ ਵਿੱਚ ਹੈ ਤੇ ਇਹਦੀ ਸਥਾਪਨਾ ਹੋਈ ਸੀ 1987 ਵਿੱਚ ਇਹਦੀ ਸਥਾਪਨਾ ਹੋਈ ਸੀ। ਇਹ ਵੀ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੋਨਾਂ ਦੇ ਸਹਿਯੋਗ ਨਾਲ ਇਹ ਬਣਾਈ ਗਈ ਸੀ। ਹਾਂਜੀ, ਅੱਗੇ ਚੱਲਦੇ ਹਾਂ। ਅਗਲੀ ਹੈ ਜੀ ਆਪਣਾ IIT Ropar. IIT Ropar, ਇਹ ਕਿੱਥੇ ਹੈ ਜੀ? ਰੂਪਨਗਰ ਵਿੱਚ ਹੈ। ਸਥਾਪਨਾ ਕਦੋਂ ਹੋਈ ਸੀ? 2008 ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਤੇ ਇਹਦਾ ਸੰਸਥਾਪਕ ਕੌਣ ਹੈ? ਭਾਰਤ ਸਰਕਾਰ ਦੁਆਰਾ IIT Ropar ਦੀ ਸਥਾਪਨਾ ਕੀਤੀ ਗਈ ਸੀ, ਭਾਰਤ ਸਰਕਾਰ ਯਾਨੀ ਕਿ ਸੈਂਟਰ ਦੀ। ਹਾਂਜੀ, ਅਗਲੀ ਹੈ ਜੀ ਆਪਣੀ Punjab agriculture university. Punjab agriculture university ਹੈ, ਇਹ ਹੈਗੀ ਹੈ ਜੀ ਲੁਧਿਆਣੇ ਵਿੱਚ ਤੇ ਇਹ ਕਦੋਂ ਬਣਾਈ ਗਈ ਸੀ? 1962 ਵਿੱਚ ਇਸ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀਗੀ। ਸੰਸਥਾਪਕ ਕੌਣ ਹੈ ਜੀ? ਪੰਜਾਬ ਸਰਕਾਰ ਇਸ ਯੂਨੀਵਰਸਿਟੀ ਦੀ ਸੰਸਥਾਪਕ ਹੈ, ਯਾਨੀ ਕਿ ਇਹਦੀ ਸਥਾਪਨਾ ਕੀਤੀ ਹੈ ਪੰਜਾਬ ਸਰਕਾਰ ਦੁਆਰਾ। ਨੈਕਸਟ ਹੈ ਜੀ ਆਪਣੀ Gujral Punjab technical university. Gujral Punjab technical university, ਇਹ ਕਿੱਥੇ ਹੈਗੀ ਹੈ ਜੀ? ਇਹ ਹੈਗੀ ਹੈ ਕਪੂਰਥਲਾ ਵਿੱਚ ਹੈ। ਨਿਰਮਾਣ ਹੋਇਆ ਸੀਗਾ ਇਹਦਾ 1997 ਵਿੱਚ ਤੇ ਇਹ ਵੀ ਪੰਜਾਬ ਸਰਕਾਰ ਦੁਆਰਾ ਬਣਾਈ ਗਈ ਹੈ, ਯਾਨੀ ਕਿ ਇਹ ਵੀ ਇੱਕ ਸਰਕਾਰੀ ਯੂਨੀਵਰਸਿਟੀ ਹੈ। ਨੈਕਸਟ ਦੀ ਗੱਲ ਕਰ ਲੈਂਦੇ ਆਪਾਂ Central University of Punjab. Central University of Punjab, ਇਹ ਕਿੱਥੇ ਹੈਗੀ ਹੈ ਜੀ? ਬਠਿੰਡੇ ਵਿੱਚ ਹੈ। ਇਹਦਾ ਨਿਰਮਾਣ ਕਦੋਂ ਹੋਇਆ ਸੀਗਾ? 2009 ਵਿੱਚ ਇਹਦਾ ਨਿਰਮਾਣ ਹੋਇਆ ਸੀ ਤੇ ਕਿੰਨੇ ਬਣਾਈ ਸੀ ਇਹ? ਭਾਰਤ ਸਰਕਾਰ ਦੁਆਰਾ ਬਣਾਈ ਗਈ ਇਹ ਯੂਨੀਵਰਸਿਟੀ ਹੈ, ਯਾਨੀ ਕਿ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ। ਹਾਂਜੀ, ਅੱਗੇ ਚੱਲਦੇ ਹਾਂ।
ਅਗਲੀ ਹੈਗੀ ਜੀ ਆਪਣੀ DAV university. DAV university ਇਹ ਹੈਗੀ ਜਲੰਧਰ ਵਿੱਚ। ਇਹਦਾ ਨਿਰਮਾਣ ਹੋਇਆ ਸੀ 2013 ਨੂੰ ਤੇ ਇਹਦੇ ਸੰਸਥਾਪਕ ਕਿਹਨੂੰ ਮੰਨਿਆ ਜਾਂਦਾ ਹੈ? ਦਇਆਨੰਦ ਐਂਗਲੋ ਵੈਦਿਕ। ਦਇਆਨੰਦ ਐਂਗਲੋ ਵੈਦਿਕ ਯਾਨੀ ਕਿ DAV university ਇਹਨਾਂ ਨੇ ਸਥਾਪਿਤ ਕੀਤੀ ਸੀ। ਅਗਲੀ ਹੈ ਜੀ ਆਪਣਾ Sant Longowal Institute of Engineering and Technology, ਯਾਨੀ ਕਿ ਜਿਹਨੂੰ ਆਪਾਂ ਸਲਾਈਟ ਵੀ ਕਹਿ ਦਿੰਦੇ ਹਾਂ। ਇਹ ਹੈਗਾ ਜੀ ਸੰਗਰੂਰ ਜ਼ਿਲ੍ਹੇ ਵਿੱਚ ਹੈ ਲੌਂਗੋਵਾਲ। ਲੌਂਗੋਵਾਲ ਹੈ ਜੀ ਸੰਗਰੂਰ ਜ਼ਿਲ੍ਹੇ ਵਿੱਚ, ਉੱਥੇ ਹੈ ਜੇ। ਤੇ ਇਹ ਸਥਾਪਿਤ ਕੀਤਾ ਗਿਆ ਸੀਗਾ 1989 ਵਿੱਚ ਭਾਰਤ ਸਰਕਾਰ ਦੁਆਰਾ। ਭਾਰਤ ਸਰਕਾਰ ਦੁਆਰਾ ਇਹ ਸਥਾਪਿਤ ਕੀਤਾ ਗਿਆ ਸੀ। ਹਾਂਜੀ, ਅੱਗੇ ਚੱਲਦੇ ਹਾਂ। ਨੈਕਸਟ ਹੈ ਜੀ ਆਪਣੀ Rajiv Gandhi National University of Law. Rajiv Gandhi National University of Law ਇਹ ਵੀ ਕਿੱਥੇ ਹੈ ਜੀ? ਇਹ ਪਟਿਆਲੇ ਵਿੱਚ ਹੈ। ਇਹਦਾ ਨਿਰਮਾਣ ਹੋਇਆ ਸੀ 2006 ਵਿੱਚ। ਸੰਸਥਾਪਕ ਭਾਰਤ, ਸੋਰੀ, ਪੰਜਾਬ ਸਰਕਾਰ ਦੁਆਰਾ ਇਹਨੂੰ ਬਣਾਇਆ ਗਿਆ ਸੀਗਾ, Rajiv Gandhi National University of Law. ਉਸ ਸਮੇਂ ਕੌਣ ਸੀਗੀ ਸਰਕਾਰ? ਕਿਹਦੀ ਸੀ? ਕਾਂਗਰਸ ਸਰਕਾਰ ਸੀ ਉਸ ਸਮੇਂ। ਹਾਂਜੀ, ਅਗਲੀ ਯੂਨੀਵਰਸਿਟੀ ਆਪਣੀ Guru Angad Dev Veterinary and Animal Science University. Guru Angad Dev Veterinary and Animal Science University ਇਹ ਹੈਗੀ ਜੀ ਲੁਧਿਆਣੇ ਵਿੱਚ ਹੈ। ਇਹਦਾ ਨਿਰਮਾਣ ਹੋਇਆ ਸੀ 2005 ਵਿੱਚ। ਸੰਸਥਾਪਕ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ ਦੁਆਰਾ ਇਹ ਯੂਨੀਵਰਸਿਟੀ ਬਣਾਈ ਗਈ ਸੀ 2005 ਵਿੱਚ ਜੀ। ਹਾਂਜੀ, ਅੱਗੇ ਚੱਲਦੇ ਹਾਂ। ਅਗਲੀ ਹੈ ਜੀ ਆਪਣੀ ਜਨਰਲ ਨੈਟਵਰਕ ਐਕਸੈਸ ਯੂਨੀਵਰਸਿਟੀ, ਯਾਨੀ ਕਿ GNA। GNA university ਵੀ ਇਹਨੂੰ ਕਿਹਾ ਜਾਂਦਾ ਹੈ। ਤੇ ਇਹ ਕਿੱਥੇ ਹੈ ਜੀ? ਇਹ ਹੈਗੀ ਹੈ ਫਗਵਾੜਾ ਵਿੱਚ। ਜਿੱਥੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ ਨਾ, ਉੱਥੇ ਹੀ ਫਗਵਾੜੇ ਵਿੱਚ ਇਹ GNA university ਵੀ ਹੈ, ਠੀਕ ਹੈ। ਇਹਦਾ ਨਿਰਮਾਣ ਹੋਇਆ ਸੀ 2014 ਵਿੱਚ। ਸੰਸਥਾਪਕ ਕੌਣ ਹੈ ਜੀ? ਡਾਕਟਰ ਗੁਰਦੀਪ ਸਿੰਘ। ਡਾਕਟਰ ਗੁਰਦੀਪ ਸਿੰਘ ਇਹਦੇ ਸੰਸਥਾਪਕ ਨੇ। ਅਗਲੀ ਹੈ ਜੀ ਆਪਣੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ। ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ ਇਹ, ਬਹੁਤ ਵਾਰੀ ਪੇਪਰਾਂ ਵਿੱਚ ਇਹ ਪੁੱਛਿਆ ਗਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਹੈ ਜੋ, ਉਹ ਕਿੱਥੇ ਹੈ? ਤਾਂ ਇਹ ਹੈਗੀ ਜੀ ਬਠਿੰਡੇ ਵਿੱਚ। ਬਠਿੰਡੇ ਵਿੱਚ ਇਹ ਯੂਨੀਵਰਸਿਟੀ ਹੈ ਤੇ 2015 ਵਿੱਚ ਇਹ ਯੂਨੀਵਰਸਿਟੀ ਬਣਾਈ ਗਈ। ਇਸ ਯੂਨੀਵਰਸਿਟੀ ਦਾ ਜੋ ਨਿਰਮਾਣ ਹੈ ਉਹ 2015 ਵਿੱਚ ਹੋਇਆ ਸੀ ਤੇ ਸੰਸਥਾਪਕ ਜੀ ਪੰਜਾਬ ਸਰਕਾਰ ਦੁਆਰਾ ਇਹ ਯੂਨੀਵਰਸਿਟੀ ਬਣਾਈ ਗਈ। ਹਾਂਜੀ, ਅੱਗੇ ਚੱਲਦੇ ਹਾਂ।
ਅਗਲੀ ਹੈ ਜੀ ਆਪਣੀ ਗੁਰੂ ਕਾਸ਼ੀ ਯੂਨੀਵਰਸਿਟੀ। ਗੁਰੂ ਕਾਸ਼ੀ ਯੂਨੀਵਰਸਿਟੀ ਇਹ ਕਿੱਥੇ ਹੈ ਜੀ? ਤਲਵੰਡੀ ਸਾਬੋ, ਜਿਹਨੂੰ ਗੁਰੂ ਦੀ ਕਾਸ਼ੀ ਵੀ ਕਿਹਾ ਜਾਂਦਾ ਹੈ, ਤਲਵੰਡੀ ਸਾਬੋ ਵਿੱਚ ਹੈ। ਨਿਰਮਾਣ ਜੀ 2011 ਵਿੱਚ ਹੋਇਆ ਸੀ। ਸੰਸਥਾਪਕ ਡਾਕਟਰ ਆਤਮ ਪ੍ਰਕਾਸ਼ ਇਸ ਸੰਸਥਾਪਕ ਮੰਨੇ ਜਾਂਦੇ ਹਨ, ਵੈਸੇ ਪੰਜਾਬ ਸਰਕਾਰ ਵੀ ਕਿਹਾ ਜਾਂਦਾ ਹੈ। ਹਾਂਜੀ, ਅਗਲੀ ਹੈ ਜੀ ਆਪਣੀ Guru Ramdas University of Health Science. Guru Ramdas University of Health Science ਇਹ ਹੈਗੀ ਜੀ ਅੰਮ੍ਰਿਤਸਰ, ਸਥਾਨ ਕੇ ਅੰਮ੍ਰਿਤਸਰ। ਨਿਰਮਾਣ ਹੋਇਆ ਸੀ 2016 ਨੂੰ ਤੇ ਪੰਜਾਬ ਸਰਕਾਰ ਦੁਆਰਾ ਇਹ ਬਣਾਈ ਗਈ ਸੀ। ਗੁਰੂ ਰਾਮਦਾਸ ਤੋਂ ਆਪਾਂ ਜੇ ਕੁਐਸਚਨ ਆ ਜਾਏ ਕਿ Guru Ramdas University of Health Science ਕਿੱਥੇ ਹੈ, ਤਾਂ ਆਪਾਂ ਗੁਰੂ ਰਾਮਦਾਸ ਨੂੰ ਯਾਦ ਕਰਕੇ ਹੀ ਆਪਣੇ ਦਿਮਾਗ 'ਚ ਆਉਣਾ ਚਾਹੀਦਾ ਹੈ ਕਿ ਅੰਮ੍ਰਿਤਸਰ, ਕਿਉਂਕਿ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਨਾਲ ਰਿਲੇਟਡ ਨੇ। ਇਸ ਕਰਕੇ ਆਪਾਂ ਨੂੰ ਉੱਥੇ ਹੀ ਦਿਮਾਗ ਲਾਉਣਾ ਚਾਹੀਦਾ ਹੈ ਕਿ ਇਹ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਹੋ ਸਕਦੀ ਹੈ ਜਾਂ ਹੈਗੀ ਹੈ। ਠੀਕ ਹੈ ਜੀ, ਤਾਂ ਅੱਗੇ ਚੱਲਦੇ ਹਾਂ। ਹਾਂਜੀ, ਅਗਲੀ ਯੂਨੀਵਰਸਿਟੀ ਆਪਣੀ ਰਿਮਟ ਯੂਨੀਵਰਸਿਟੀ। ਰਿਮਟ ਯੂਨੀਵਰਸਿਟੀ ਇਹ ਵੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਹੈ। ਇਹ ਹੈਗੀ ਜੀ ਮੰਡੀ ਗੋਬਿੰਦਗੜ੍ਹ। ਨਿਰਮਾਣ ਹੋਇਆ ਸੀ 2015 ਨੂੰ ਤੇ ਸੰਸਥਾਪਕ ਕੌਣ ਹੈ ਜਿਹਦੇ? R K Mittal. R K Mittal ਇਹਦੇ ਸੰਸਥਾਪਕ ਮੰਨੇ ਜਾਂਦੇ ਹਨ। ਅਗਲੀ ਹੈਗੀ ਜੀ ਆਪਣੀ Shri Guru Granth Sahib World University. Shri Guru Granth Sahib World University ਇਹ ਕਿਹੜੇ ਸਥਾਨ ਤੇ ਹੈ ਜੀ? ਫਤਿਹਗੜ੍ਹ ਸਾਹਿਬ। ਨਿਰਮਾਣ ਹੋਇਆ ਸੀ ਇਹਦਾ 2008 ਨੂੰ ਤੇ ਪੰਜਾਬ ਸਰਕਾਰ ਦੁਆਰਾ ਇਹ ਬਣਾਈ ਗਈ ਸੀ। ਹਾਂਜੀ, ਅਗਲੀ ਯੂਨੀਵਰਸਿਟੀ ਆਪਣੀ ਗੁਰੂ ਰਵਿਦਾਸ। ਹਾਂਜੀ, ਅਗਲੀ ਯੂਨੀਵਰਸਿਟੀ ਆਪਣੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ। ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਇਹ ਕਿੱਥੇ ਹੈ ਜੀ? ਹੁਸ਼ਿਆਰਪੁਰ ਵਿੱਚ ਹੈ। ਨਿਰਮਾਣ ਹੋਇਆ ਸੀ 2011 ਵਿੱਚ ਤੇ ਪੰਜਾਬ ਸਰਕਾਰ ਦੁਆਰਾ ਬਣਾਈ ਗਈ ਹੈ। ਠੀਕ ਹੈ ਜੀ, ਇਹ ਜਿੰਨੇ ਵੀ ਪੁਆਇੰਟ ਨੇ ਨਾ, ਇਹਨਾਂ ਵਿੱਚੋਂ ਹੀ ਕੁਐਸਚਨ ਆਉਂਦੇ ਨੇ ਵੀ ਕਿੱਥੇ ਹੈ, ਕਦੋਂ ਬਣੀ ਤੇ ਕਿਸ ਦੁਆਰਾ ਬਣਾਈ ਗਈ। ਠੀਕ ਹੈ, ਅਗਲੀ ਯੂਨੀਵਰਸਿਟੀ ਹੈ ਜੀ ਆਪਣੀ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ। ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਹੈ, ਇਹ ਕਿੱਥੇ ਹੈ ਜੀ? ਫਿਰੋਜ਼ਪੁਰ ਵਿੱਚ ਹੈ। ਨਿਰਮਾਣ ਹੋਇਆ ਸੀ 1995 ਵਿੱਚ, ਪੰਜਾਬ ਸਰਕਾਰ ਦੁਆਰਾ ਇਹ ਯੂਨੀਵਰਸਿਟੀ ਬਣਾਈ ਗਈ ਹੈ। ਹਾਂਜੀ, ਅੱਗੇ ਚੱਲਦੇ ਹਾਂ। ਅਗਲੀ ਹੈ ਜੀ ਆਪਣੀ ਮਹਾਰਾਜਾ ਭੁਪਿੰਦਰ ਸਿੰਘ ਪੰਜਾਬ ਸਪੋਰਟਸ ਯੂਨੀਵਰਸਿਟੀ। ਮਹਾਰਾਜਾ ਭੁਪਿੰਦਰ ਸਿੰਘ ਦਾ ਤੁਸੀਂ ਯਾਦ ਲਾ ਲਓ ਕਿ ਇਹ ਕਿੱਥੋਂ ਦੇ ਰਾਜਾ ਸਨ? ਪਟਿਆਲਾ ਦੇ। ਤਾਂ ਇਹ ਕਿੱਥੇ ਹੈ ਜੀ? ਪਟਿਆਲਾ ਵਿੱਚ ਹੈ ਤੇ ਇਹਦਾ ਨਿਰਮਾਣ ਹੋਇਆ ਸੀ 2019 ਵਿੱਚ ਇਹਦਾ ਨਿਰਮਾਣ ਹੋਇਆ ਸੀ ਤੇ ਇਹ ਸੰਸਥਾਪਕ ਕੌਣ ਹੈ? ਪੰਜਾਬ ਸਰਕਾਰ ਦੁਆਰਾ ਇਹ ਯੂਨੀਵਰਸਿਟੀ ਬਣਾਈ ਗਈ ਸੀ। ਹਾਂਜੀ, ਅਗਲੀ ਯੂਨੀਵਰਸਿਟੀ ਆਪਣੀ ਜਗਤ ਗੁਰੂ ਨਾਨਕ ਪੰਜਾਬ ਰਾਜ ਓਪਨ ਯੂਨੀਵਰਸਿਟੀ।
ਇਹ ਵੀ ਹੈਗੀ ਜੀ ਪਟਿਆਲੇ ਵਿੱਚ ਹੈ ਤੇ ਇਹਦਾ ਵੀ ਨਿਰਮਾਣ ਹੋਇਆ ਸੀਗਾ 2019 ਵਿੱਚ। ਇਹ ਵੀ ਪੰਜਾਬ ਸਰਕਾਰ ਦੁਆਰਾ ਬਣਾਈ ਗਈ ਸੀ। ਤਾਂ ਦੋਸਤੋ, ਜਿੰਨੀਆਂ ਵੀ ਯੂਨੀਵਰਸਿਟੀਆਂ ਨੇ, ਜੋ ਵੀ ਜਿਨ੍ਹਾਂ ਵਿੱਚੋਂ ਕੁਐਸਚਨ ਆਉਂਦੇ ਨੇ ਪੇਪਰਾਂ ਵਿੱਚ, ਉਹ ਸਾਰੀ ਯੂਨੀਵਰਸਿਟੀਆਂ ਮੈਂ ਤੁਹਾਨੂੰ ਇੱਕ ਵੀਡੀਓ ਵਿੱਚ ਕੰਪਲੀਟ ਕਰਾ ਦਿੱਤੀਆਂ ਨੇ। ਤਾਂ ਦੋਸਤੋ, ਜੋ ਵੀ ਚੈਨਲ ਤੇ ਨਵੇਂ ਨੇ, ਪਹਿਲੀ ਗੱਲ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਇਸ ਚੈਨਲ ਤੇ ਮਿਲ ਸਕੇ। ਤੇ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।